ਜੀ ਸਰ, ਤੁਸੀਂ ਪਿੰਡ ਦੇ ਸਰਪੰਚ ਚੁਣੇ ਗਏ ਹੋ ਭੈਣ ਜੀ ਹੁਣੀ, ਔਰ ਪਿੰਡ ਦੇ ਲੋਕਾਂ ਨੇ ਤੁਹਾਨੂੰ ਜਿਤਾਇਆ, 5 ਸਾਲ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਮਾਨੇਪੁਰ, ਮੈਂ ਰਸਪਾਲ ਸਿੰਘ, ਮੇਰੀ ਵਾਈਫ ਬਲਵਿੰਦਰ ਕੌਰ ਸਰਪੰਚ ਪਿੰਡ ਮਾਨੇਪੁਰ ਤੋਂ। ਮੈਂ ਕਿ ਇੱਥੋਂ ਤੱਕ ਚਾਹੁੰਦਾ ਵਾਂ ਕਿ ਪਿੰਡ ਦਾ ਹਰ ਇੱਕ ਚੀਜ਼ ਦੇ ਨਾਲ ਤੁਰਾਂ, ਹਰ ਇੱਕ ਦਾ ਕੰਮ ਕਰਾਂ, ਵਧੀਆ ਕੰਮ ਕਰੀਏ, ਵਧੀਆ ਸੋਚ ਲੈ ਕੇ ਆਈਏ, ਨੌਜਵਾਨ ਪੀੜ੍ਹੀ ਨੂੰ ਆਪਣੀ ਨੂੰ ਬਚਾਈਏ, ਨਸ਼ੇ ਪੱਤੇ ਤੋਂ ਬਚਾਈਏ ਅਤੇ ਵਧੀਆ ਕੰਮ ਕਰੀਏ। ਇਹ ਲੋਕਾਂ ਦੇ ਹਰ ਇੱਕ ਦਾ ਕੰਮ ਕਰਨ ਵਾਸਤੇ ਮੈਂ ਤਿਆਰ ਹਾਂ, ਦਿਨ ਰਾਤ ਸੇਵਾ ਕਰਨ ਨੂੰ ਤਿਆਰ ਹਾਂ। ਪਰ ਕੰਮ ਇਹ ਨਾ ਆਖਣ ਵੀ ਮੈਨੂੰ ਵੀ ਆਹ ਵੀ ਇਹ ਦੇ ਦੇ ਅਤੇ ਉਹ ਵੀ ਦੇ ਦੇ, ਇਹ ਨਹੀਂ ਗੱਲ। ਕੰਮ ਕਰਾਉਣ ਮੇਰੇ ਕੋਲ, ਜਿਹੜਾ ਮਰਜ਼ੀ ਕਰਾਉਣ, ਮੈਂ ਕਰਾਂਗਾ। ਹਰ ਕਿਸੇ ਦੇ ਨਾਲ ਤੁਰਾਂਗਾ, ਭਰਾ ਸਮਝ ਕੇ ਤੁਰਾਂਗਾ, ਭਰਾ ਸਮਝ ਕੇ ਮੈਂ ਤੁਰਦਾ ਹਾਂ। ਹਰ ਕਿਸੇ ਨੂੰ ਨਾਲ ਲਾਉਂਦੇ ਹਾਂ, ਭਾਵੇਂ ਕੋਈ ਕ੍ਰਿਸਚਨ ਆ, ਭਾਵੇਂ ਕੋਈ ਜੱਟ ਭਰਾ ਵਾ, ਭਾਵੇਂ ਕੋਈ ਕਿਸੇ ਜਾਤ ਦਾ ਵੀ, ਹਰ ਕਿਸੇ ਨੂੰ ਨਾਲ ਲੈ ਕੇ ਤੁਰਦੇ ਹਾਂ ਆਪਾਂ। ਅਤੇ ਸਾਰੇ ਸਾਡੇ ਕੋਲ ਆਉਂਦੇ ਨੇ। ਇਹ ਨਹੀਂ ਆਈ ਵੀ ਕਾਂਗਰਸੀ ਨਹੀਂ ਆਉਣ ਡਿਆ ਅਤੇ ਅਕਾਲੀ ਨਹੀਂ ਆਉਣ ਡਿਆ, ਉਹ ਵੀ ਆਉਣ ਡੇ ਨੇ, ਉਹ ਵੀ ਆਪਣਾ ਕੰਮ ਲੈਣ ਡੇ ਨੇ। ਆਮ ਪਾਰਟੀ ਵਾਲੇ ਵੀ ਆਉਣ ਡੇ ਨੇ, ਉਹ ਵੀ ਕੰਮ ਲੈਣ ਡੇ ਨੇ। ਅਤੇ ਕੰਮ ਕਰਾਂਗੇ, ਵਧੀਆ ਕਰਾਂਗੇ। ਪਿੰਡ ਦਾ ਸਾਡੇ ਥੋੜ੍ਹਾ ਕੁ ਪ੍ਰੋਗਰਾਮ ਹੈ, ਪ੍ਰੋਗਰਾਮ ਤੋਂ ਬਾਅਦ ਆਹੀ ਪਿੰਡ ਦਾ ਕੰਮ ਜਿਹੜਾ ਵਿਕਾਸ ਸਾਰਿਆਂ ਤੋਂ ਵੱਧ ਕੇ ਕਰਾਂਗੇ।
ਪਹਿਲੀ ਵਾਰ ਸਰਪੰਚ ਚੁਣੇ ਗਏ ਜਾਂ ਪਹਿਲਾਂ ਵੀ ਸਰਪੰਚ ਪਿੰਡ ਦੇ ਰਹਿ ਚੁੱਕੇ?
ਨਹੀਂ, ਪਹਿਲੀ ਵਾਰੀ ਸਾਨੂੰ ਮੌਕਾ ਮਿਲਿਆ ਜੀ, ਪਹਿਲੀ ਵਾਰੀ ਸਰਪੰਚ ਬਣੇ ਹਾਂ। ਇਹ ਤੋਂ ਅਗਾਂਹ ਤਾਂ ਨਾ ਹੀ ਮੈਂਬਰ ਹਾਂ ਅਤੇ ਨਾ ਕੋਈ ਗੱਲ ਅਤੇ ਨਾ ਕੋਈ ਬਾਤ।
ਸਰ, ਪਹਿਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਕੰਮ ਤਾਂ ਬਹੁਤ ਜ਼ਿਆਦਾ ਕਰਨ ਵਾਲਾ ਜੀ। ਜਾ ਕੇ ਵੇਖੋ ਗਲੀਆਂ ਨਾਲੀਆਂ ਦਾ ਹਾਲ। ਚਲੋ ਮੁੰਡੇ ਡਾਏ ਨੇ, ਮੈਂ ਬਹੁਤ ਸਫਾਈ ਕਰਨ ਡੇ ਨੇ ਮੁੰਡੇ ਪਿੰਡ ਦੀ, ਪਰ ਨਾਲੀਆਂ ਗਲੀਆਂ ਤਾਂ ਮੈਨੂੰ ਦੁਬਾਰਾ ਹੀ ਪੁੱਟ ਕੇ ਬਣਾਉਣੀਆਂ ਪੈਣੀਆਂ। ਤਾਂ ਆਂਦੇ ਨੇ ਇਹੋ ਹੀ ਵੀ ਉਹ ਯਾਰ ਨਾਲੀਆਂ ਗਲੀਆਂ 'ਤੇ ਹੀ ਕੰਮ ਅੜਿਆ ਹੁੰਦਾ। ਪਰ ਕਰੀਏ ਕੀ? ਉੱਥੇ ਜਾ ਕੇ ਵੇਖੋ ਪਿੰਡ 'ਚ ਕੀ ਹਾਲਾਤ ਹੋਏ ਨੇ। ਪਰ ਕਰਨੇ ਪੈਣੇ ਆ, ਮਜਬੂਰੀ ਆ ਸਾਡੀ। ਜੇ ਨਾ ਕਰੀਏ, ਲੋਕਾਂ ਕਹਿਣਾ ਕੀਤਾ ਕੱਖ ਨਹੀਂ। ਪਰ ਪਹਿਲੇ ਸਰਪੰਚਾਂ ਨੇ ਇੱਦਾਂ ਹੀ ਇੱਟਾਂ ਲਾ ਲਈਆਂ ਨੇ ਪਾ ਕੇ ਮਿੱਟੀ ਅਤੇ ਥੱਲੇ ਉੱਤੇ ਪੈਪ ਵਿਚਾਰੇ ਟੁੱਟੇ ਪਏ ਨੇ, ਕਈਆਂ ਦੇ ਨਾਲੀਆਂ ਦਾ ਬੁਰਾ ਹਾਲ ਆ। 2 ਮਹੀਨੇ ਮੇਰੇ ਕੋਲ ਟਾਈਮ ਆ, ਅੱਜ ਮੈਂ ਬਿਜੀ ਹਾਂ, ਬੇਟੀ ਦਾ ਸ਼ਾਦੀ ਆ। 2 ਮਹੀਨਿਆਂ ਬਾਅਦ ਅਸੀਂ ਆਖਿਆ ਵੀ ਸਾਰਾ ਕੰਮ ਜਿਹੜਾ ਨਾ ਕਰਾਂਗੇ ਅਤੇ ਕਰਨਾ ਹੈਗਾ।
ਸਰਪੰਚ ਸਾਹਿਬ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਵੀ ਇੱਕ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਕਰਦੇ ਨੇ। ਸੋ ਤੁਹਾਡੇ ਪਿੰਡ ਦੇ ਵਿੱਚ ਕਾਫੀ ਨੌਜਵਾਨ, ਉਹਨਾਂ ਵਾਸਤੇ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਉਹਨਾਂ ਵੱਲੋਂ ਅਸੀਂ ਜਿੰਮ ਖੋਲ੍ਹ ਕੇ ਦੇ ਰਹੇ ਹਾਂ ਜੀ ਨੌਜਵਾਨਾਂ ਬੱਚਿਆਂ ਨੂੰ। ਅਤੇ ਅੱਗੇ ਬਣੀ ਆ ਪਾਰਕ, ਗਰਾਊਂਡ ਬਹੁਤ ਤਗੜੀ ਬਣੀ ਆ ਖੇਡਣ ਵਾਸਤੇ। ਉਹਦੇ ਵਿੱਚ ਮਿੱਟੀ ਪੈਣ ਵਾਲੀ ਆ, ਉਹਦਾ ਥੋੜ੍ਹਾ ਬਹੁਤਾ ਕੰਮ ਹੋਣ ਵਾਲਾ ਵਾ, ਉਹ ਕਰਾ ਕੇ ਦੇ ਕੇ ਇਹਨਾਂ ਨੂੰ ਜਿੰਮ ਖੋਲ੍ਹ ਕੇ ਦੇਣੀ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ।
ਨੌਜਵਾਨਾਂ ਦਾ ਬਾਹਰ ਦੇ ਦੇਸ਼ਾਂ ਵੱਲ ਨੂੰ ਕਾਫੀ ਰੁਝਾਨ ਹੈਗਾ ਵਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਥੇ ਰਹਿ ਕੇ ਵੀ ਕੰਮ?
ਮੈਂ ਕਹਿੰਦਾ ਇੱਥੇ ਸਾਰਾ ਕੁਝ ਆ ਜੀ, ਬਾਹਰ ਕੀ ਆ, ਬਾਹਰ ਜਾ ਕੇ ਵੀ ਮਿਹਨਤ ਕਰਕੇ ਖਾਣੀ ਆ ਅਤੇ ਇੱਥੇ ਬੱਚੇ ਸਾਡੇ ਕਰਦੇ ਨਹੀਂ ਗੇ। ਪਰ ਸਾਡੇ ਪਿੰਡ ਦੀ ਇਹ ਗੱਲ ਹੈਗੀ ਜੇ, ਜਾ ਕੇ ਵੇਖ ਲਓ, ਕੋਈ ਬੱਚਾ ਜਿਹੜਾ ਬਾਹਰ ਨੂੰ ਵੱਲ ਨੂੰ ਨਹੀਂ ਗਾ, ਪਿੰਡ ਨੂੰ ਮਿਹਨਤ ਕਰਕੇ ਖੁਸ਼ ਨੇ ਸਾਰੇ।
ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਪਿੰਡ ਦੀ ਐਜੂਕੇਸ਼ਨ ਲੈ ਕੇ?
ਸਾਡੇ ਬਹੁਤ ਵਧੀਆ ਜੀ, ਠੀਕ ਠਾਕ ਆ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਔਰ ਪੈਨਸ਼ਨ ਦੀ ਸਮੱਸਿਆ ਲੈ ਕੇ ਉਲਝਣ ਬਣ ਜਾਂਦੀ ਆ ਤੇ ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਜਿਹੜਾ ਕਰ ਜਾਂਦੇ ਆ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਮੇਰੇ ਪਿੰਡ 'ਚ 96 ਕਾਰਡ ਕੱਟੇ ਗਏ ਸਰਕਾਰ ਬਣਨ ਤੋਂ ਬਾਅਦ। 96 ਕਾਰਡ ਬਣ ਗਏ, ਕੱਟੇ ਗਏ ਨਾ, ਅਤੇ 25 ਕਾਰਡ ਕਾਂਗਰਸੀ ਸਰਪੰਚ ਨੇ ਕਟਾਏ ਸੀ ਬਣਦਿਆਂ ਸਾਰ ਹੀ। ਹਾਂਜੀ, ਅਤੇ ਪੰਜ ਕਾਰਡ ਆਪਾਂ ਨਵੇਂ ਜਿਹੜੇ ਚਾਲੂ ਕਰਾਏ ਨੇ, ਇਸ਼ੂ ਕਰਾਏ ਨੇ, ਸਾਰੇ ਹੀ ਟੋਟਲੀ ਬਣਾ ਦਿੱਤੇ ਨੇ, ਇੱਕ ਨਹੀਂ ਛੱਡਿਆ। ਕਿਸੇ ਮੈਂ ਨਹੀਂ ਸੋਚਿਆ ਵੀ ਕੋਈ ਕਾਂਗਰਸੀ ਆ, ਕੋਈ ਅਕਾਲੀ ਆ ਵਾ, ਟੋਟਲ ਹੀ ਬਣਾਏ ਨੇ ਤਾਂ ਲੋਕਾਂ ਨੇ ਵੋਟਾਂ ਪਾਈਆਂ, ਤੁਹਾਡੇ ਸਾਹਮਣੇ ਬੈਠੇ ਆ। ਨਾ ਕੋਈ ਰੁਪਈਆ ਖਰਚਿਆ, ਨਾ ਗੱਲ ਨਾ ਬਾਤ।
ਕਈ ਵਾਰੀ ਜਿਹੜੇ ਦਲਿਤ ਪਰਿਵਾਰ ਦੇ, ਜਿਹੜੇ ਮਿਡਲ ਕਲਾਸ ਦੇ ਲੋਕ ਹੁੰਦੇ ਨੇ, ਸਰਕਾਰ ਵੱਲੋਂ ਸਹੂਲਤ ਆਉਂਦੀ ਆ, ਸੋ ਗਰੀਬੀ ਹੇਠਾਂ ਰੇਖਾ ਵੀ ਰਹਿ ਰਹੇ ਉਹਨਾਂ, ਉਹ ਗਰੀਬ ਤੱਕ ਸਹੂਲਤ ਨਹੀਂ ਪਹੁੰਚਦੀ ਤੇ ਪੰਚਾਇਤਾਂ ਵੱਲੋਂ ਵੀ ਕਿਤੇ ਨਾ ਕਿਤੇ ਜਿਹੜਾ ਪੱਖਪਾਤ ਕੀਤਾ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਸਾਡੇ ਵੱਲੋਂ ਤਾਂ ਅਸੀਂ ਤਾਂ ਆਉਂਦੇ ਹਾਂ ਵੀ ਜਾ ਕੇ ਤੁਸੀਂ ਫਾਰਮ ਭਰੋ ਕੱਚੇ ਮਕਾਨਾਂ ਦੇ ਅਤੇ ਸਾਨੂੰ ਦਿਓ, ਅਸੀਂ ਜਾ ਕੇ ਅਤੇ BDO ਸਾਹਿਬ ਨੂੰ ਦਿੰਦੇ ਹਾਂ। ਅਸੀਂ ਤਾਂ ਇਹੋ ਕਹਿੰਦੇ ਹਾਂ ਵੀ ਹਰ ਕਿਸੇ ਦਾ ਕੰਮ ਕਰੀਏ, ਸਾਨੂੰ ਚਾਅ ਵਾ ਕੰਮ ਕਰਨ ਦਾ।
ਇੱਕ ਸੂਝਵਾਨ ਹੋਣ ਦੇ ਨਾਤੇ ਤੁਸੀਂ ਸਿਆਸਤਦਾਨ ਹੀ ਹੋ, ਆਪਣੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸਹੁੰ ਚੁੱਕ ਸਮਾਗਮ ਵਿੱਚ ਬਿਆਨ ਜਾਰੀ ਕੀਤਾ ਸੀਗਾ ਕਿ ਬਹੁਤੇ ਪੰਚਾਇਤਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਨਹੀਂ, ਸੋ ਸੈਮੀਨਾਰ ਲਗਾਏ ਜਾਣਗੇ। ਕਿਵੇਂ ਦੇਖਦੇ ਹੋ ਬਿਆਨ ਨੂੰ ਤੁਸੀਂ?
ਨਹੀਂ ਨਹੀਂ, ਬਹੁਤ ਵਧੀਆ ਪਤਾ ਸਾਨੂੰ ਜੀ, ਅਸੀਂ ਤਾਂ 3 ਸਾਲ ਤੋਂ ਸਰਪੰਚੀ ਕਰਨ ਦੇ, ਸਾਨੂੰ ਸਾਰਾ ਪਤਾ ਕੀ ਕਰਨਾ, ਕਿਵੇਂ ਕਰਨਾ।
ਜੀ, ਪਿੰਡ ਵਾਲਿਆਂ ਨੇ ਤੁਹਾਨੂੰ ਜਿਤਾਇਆ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਜੀ ਬਹੁਤ ਬਹੁਤ, ਮੈਨੂੰ ਇਹਨਾਂ ਜਿਤਾਇਆ ਨਿਮਾਣੇ ਜਿਹੇ ਸਿੱਖ ਨੂੰ। ਮੈਨੂੰ ਇੰਨੀ ਵੋਟ ਦੀ ਹਿਰਸ ਹੀ ਨਹੀਂ ਜਿੰਨੀ ਕਿ ਇਹਨਾਂ ਵੋਟ ਪਾ ਤੀ ਹੈ। ਮੇਰੇ ਮੈਂਬਰ ਵੀ ਤਿੰਨ ਚੰਗੀ ਲੀਡ ਨਾਲ ਜਿੱਤੇ ਨੇ, ਦੋ ਮੇਰੇ ਚਾਰ ਮੈਂਬਰ ਕੱਟੇ ਗਏ, ਤਿੰਨ ਮੈਂਬਰ ਮੈਨੂੰ ਹੋਰ ਮਿਲ ਗਏ ਨੇ। ਬੜੀ ਬਾਬੇ ਦੀ ਕਿਰਪਾ, ਪੰਜ ਛੇ ਮੈਂਬਰ ਨੇ ਆਪਣੇ ਨਾਲ, ਵਧੀਆ ਕੰਮ ਹੈ। ਜੇ ਅਸੀਂ ਚੰਗੇ ਆ ਤਾਂ ਹੀ ਮੈਂਬਰ ਆਏ ਨੇ, ਮੈਂਬਰ ਹੀ ਨਹੀਂ ਕਿਸੇ ਨਾਲ ਆਉਣ ਡੇ। ਤੇ ਪਹਿਲੀ ਗੱਲ ਤਾਂ ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਅਤੇ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ ਜੀ।